ਕਿਹੜੇ ਪਿੰਡ ਤੋਂ ਆਏ ਆ?
ਲੌਕੇ ਕਲਾਂ ਬਾਬਾ ਜੀਰੇ ਲੱਗੇ।
ਜੀਰੇ ਲਾਗੇ ਲੌਕੇ ਕਲਾਂ।
ਹਾਂਜੀ
ਕੀ ਲੈਣਾ ਬਾਬੇ ਤੋਂ?
ਬਾਬਾ ਜੀ, ਘਰ ਬਾਰੇ ਆਏ ਜੀ, ਬਹੁਤ ਦੁਖੀ ਹਾਂ ਜੀ।
ਕੀ ਹੋ ਗਿਆ ਤੇਰੇ ਘਰ ਨੂੰ? ਬੰਬ ਢਹਿ ਗਿਆ ਪਾਕਿਸਤਾਨ ਵਾਲਾ?
ਬੰਬ ਹਿਸਾਬ ਹੀ ਕਿਤੇ ਮਾਤਾ ਨਹਿਰਾਂ ਨੂੰ ਚਲ ਜਾਂਦੀ ਆ ਜੀ, ਕਿਤੇ ਮਾਤਾ ਆਂਦੀ ਮੈਂ ਮਰ ਜਾਣਾ, ਕਿਤੇ ਬਾਪੂ ਆਂਦਾ ਮੈਂ ਮਰ ਜਾਣਾ।
ਤੇ ਪਤਾਸਾ ਦੀਆਂ ਇੱਟਾਂ ਹੈ। ਤੂੰ ਕਹਿੰਦਾ ਮੈਂ ਮਰ ਜਾਣਾ, ਇਹ ਕਹਿੰਦੀ ਮੈਂ ਮਰ ਜਾਣਾ, ਮੈਂ ਤੂੰ ਸਾਰੇ ਮਰਨ ਨੂੰ ਤਿਆਰ ਆ।
ਹਾਂਜੀ ਹਾਂਜੀ, ਚਾਰ ਜੀ ਬਾਬਾ ਜੀ, ਚਾਰੇ ਇੱਕ ਦੂਜੇ ਨੂੰ।
ਬੋਲੋ ਲਾਲ ਲਾਲ ਪੀਰ ਦੀ। ਘਰ ਦੇ ਵਿੱਚ ਚਾਰ ਜਣੇ ਰਹਿੰਦੇ ਆ, ਚਾਰੇ ਜਣਿਆਂ ਦਾ ਸੁਭਾਗ ਟੁੱਟਿਆ ਪਿਆ, ਇੱਕ ਦੂਜੇ ਨਾਲ ਚੱਲ ਪੈਂਦੇ ਆ।
ਹਾਂਜੀ ਬਾਬਾ ਜੀ, ਹਾਂਜੀ
ਦੇ ਤੇਰੀ ਦੀ ਲੈ ਤੇਰੀ ਦੀ, ਆਹ ਪੁੱਛਣ ਆਇਆ।
ਹਾਂਜੀ,
ਜੇ ਹੋ ਜੇ ਸਹੀ ਸਾਰਾ ਕੁਝ ਫੇਰ, ਜੇ ਅੱਜ ਦੀ ਫਰਕ ਪੈ ਜੇ, ਪੈਰੀ ਹੱਥ ਨਾ ਲਾਓ, ਅੱਜ ਤੋਂ ਹੀ ਰਾਜੀ ਹੋ ਜੇ।
ਮਹਾਰਾਜ ਬਾਬਾ ਕਰੇ ਕਿਰਪਾ ਕਰੇ ਮਹਾਰਾਜ ਬਾਬਾ ਰਾਜੀ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਹੋਏ 3-4 ਸਾਲ।
ਬੱਚਾ ਹੋਇਆ ਨੀ ਉਸ ਤੋਂ ਬਾਅਦ? ਲੈ ਇਹ ਗੁੜੀਆ, ਮੁੰਡਾ ਵੀ ਲੈ ਕੇ ਦਊਂਗੇ 4.5 ਕਿਲੋ ਦਾ, ਸਾਂਭ ਕੇ ਰੱਖੀ।
ਹਾਂਜੀ ਮਹਾਰਾਜ
ਹੂੰ ਤੇਰੇ ਲਾਂਬੇ ਬਹੁਤ ਆ ਰਹੇ ਆ ਮੈਨੂੰ, ਸਿਆਣੀ ਬਣ ਜਾ। ਬਹੁਤ ਲਾਂਬੇ ਆ ਰਹੇ ਆ, ਸਿਆਣੀ ਬਣ ਜਾ। ਸਿਗਰਟ ਲਾ ਕੇ ਦੇ। ਬੋਲੋ ਸੱਚੇ ਦਰਬਾਰ ਦੀ। ਕਿਆ ਕਹਿ ਕੇ ਕੱਲ ਆ ਕੇ ਆਊ। ਇਹਦੇ ਵਿੱਚ ਜਿੰਨਾਂ ਨੂੰ ਬੰਨ ਕੇ ਰੱਖेंगे ਨਾ, ਉਹਨਾਂ ਕਾਮਯਾਬ ਰਹੇਂਗੇ। ਬੰਨ ਲਾ। ਬਰਾਦਰੀ ਕੀ ਆਪਣੀ?
ਜ਼ਿਮੀਂਦਾਰੀ
ਕਿਆ ਕੰਮ ਕਰਦੇ ਹੋ?
ਖੇਤੀਬਾੜੀ ਪਹਿਲੇ ਹੈਗੀ 2-3 ਕਿੱਲੇ।
ਕਿੰਨੀ ਪੈਲੀ ਆ? 2 ਕਿੱਲੇ ਆ ਕਿ 3 ਕਿੱਲੇ ਆ?
ਲਓ ਜੀ।
ਜਟਾਮਾ ਸ਼ੁਰੂ ਤੋਂ ਆਏ ਤੇ
ਹਾਂਜੀ।
ਇਹਨੂੰ ਚੱਕਿਆ ਸੀ ਨਾ ਜਵਾਕ ਨੂੰ। ਬੀਬੀ ਜੀ ਆਵਾਜ਼ ਵੱਜ ਜੂਗੀ, ਸਬਰ ਕਰਕੇ 10 ਮਿੰਟ ਬੈਠੋ, ਐ ਨਾ ਨਜਾਇਜ਼ ਖੜੇ ਹੋ। ਬਾਬੇ ਦੀ ਚੱਲਦੀ ਆ ਲਹਿਰ, ਕਈ ਕਈ ਵਾਰ ਪੁੱਠੀ ਸਿੱਧੀ ਮੂੰਹ ਗੱਲ ਨਿਕਲ ਜਾਂਦੀ ਹੈ। ਸਿਆਣੇ ਬਣਿਆ ਕਰੋ। ਜੇ ਆ ਛਡਾ ਦੂੰਗੀ ਤੇਰਾ ਬਾਂਗਰ ਜਿਹਾ ਬੈਠਿਆ ਉੱਥੇ।
ਹੋ ਜਾ ਮਾਤਾ, ਹੋ ਜਾ, ਹੋ ਜਾ ਪਿੱਛੇ ਮਾਤਾ, ਹੋ ਜਾ ਪਿੱਛੇ।
ਅੱਛਾ, ਮਲੇਰਕੋਟਲੇ ਜਾਂਦੇ ਤੁਸੀਂ? ਤੂੰ ਗਈ ਆ ਪੁੱਤ ਕਦੇ?
ਨਹੀਂ ਬਾਬਾ ਜੀ,
ਸੁਪਨੇ 'ਚ ਪੁਲਿਸ, ਸੁਪਨੇ 'ਚ ਸੱਪ,
ਤੁਸੀਂ ਮਾਤਾ ਜਾਓ ਜਾਓ,
ਦੇਖਦੇ
ਪਾਣੀ, ਬੋਲ
ਆਏ ਨਾ ਖੜੋ, ਥੱਲੇ ਹੋ ਜਾਓ, ਪਿੱਛੇ ਹੋ ਜਾਓ,
ਦੇਖਦੇ ਬਾਬਾ ਜੀ।
ਦੇਖਦੇ ਆ।
ਹਾਂਜੀ
ਘਰ ਦੇ ਵਿੱਚ ਉਲਝਣ ਤੁਹਾਡੇ ਹੋਰ ਕੋਈ ਆ। ਗੱਲਾਂ ਕਰੂੰਗਾ ਦੋ, ਦੋਵਾਂ ਦੇ ਵਿੱਚ ਰਾਹ ਪਾ ਦਿੰਨੀ ਅੱਜ। ਚੱਲ ਬਾਬਾ।
ਇਹਨਾਂ ਨੂੰ ਵਾਪਸ ਨਹੀਂ ਕੁਛ।
ਬਿਮਾਰ ਕੌਣ ਰਹਿੰਦਾ?
ਮਾਰ ਮੈਂ ਜੀ ਹੋ ਗਿਆ 8 7 7 8 ਸਾਲ।
ਕਿੰਨੇ ਚਿਰ ਤੋਂ? ਕੀ ਹੋਇਆ ਤੈਨੂੰ?
ਟੀਕਾ ਲਵਾਇਆ ਬਾਬਾ ਜੀ, ਡਾਕਟਰ ਨੇ ਗਲਤ ਲਾ ਤਾ ਜੀ, ਉਹ ਪਤਾ ਨਹੀਂ ਨਾੜ ਚ ਲਾ ਤਾ ਜੀ, ਟੀਕੇ ਚ ਲਾ ਤਾ।
ਫੇਰ ਹੁਣ ਦਰਦ ਨਹੀਂ ਹਟਦਾ?
ਨਹੀਂ ਹਟਦਾ।
ਜੇ ਅੱਜ ਹੀ ਹਟਾ ਦਈਏ, ਭਲਾ ਤੇਰੇ ਟੀਕਾ ਲੱਗਿਆ, ਭਲਾ ਤੇਰੇ ਨਾੜ ਬਲੌਕ ਆ, ਬਾਬਾ ਰਾਜੀ ਕਰ ਦੂ, ਤੇਰੀ ਬਲੌਕ ਨਾੜ ਵੀ ਚੱਲਣ ਲਾ ਦੂ।
ਢਾਲੇ ਮਾਰ ਕਰੇ ਕਿਰਪਾ
ਬੋਲ ਸੱਚੇ ਦਰਬਾਰ ਦੀ।
ਮਹਾਰਾਜ।
ਮਨਜ਼ੂਰ ਆ?
ਹਾਂਜੀ,
ਹੁਣ ਕਿਹੜੇ ਡਾਕਟਰ ਤੋਂ ਟੀਕਾ ਲਵਾਇਆ ਸੀ?
ਇਹ ਮਾੜੀ ਗੱਲ ਹੀ ਆਈ ਉਹਦੇ ਤੋਂ।
ਡੋਡੇ ਫੀਮ ਖਾਣਾ ਤੂੰ? ਕੀ ਖਾਣਾ ਹੁੰਦਾ?
ਹਾਂਜੀ, ਚਿੱਟਾ ਲਾਉਣਾ, ਚਿੱਟਾ ਲਾਉਣਾ ਬਾਬਾ ਜੀ।
ਤੂੰ ਤਾਂ ਸਾਰੇ ਦਾ ਪਿਓ ਲਾਨਾ।
ਡਾਕਟਰ
ਇਹ ਫਿਰ ਤੇਰੇ ਤੋਂ ਟੀਕਾ ਲੱਗਿਆ।
ਨਹੀਂ ਨਹੀਂ ਜੀ।
ਇਹ ਬਾਬਾ, ਇਹ ਡਾਕਟਰ ਕੋਲ ਲਵਾਇਆ ਬਾਬਾ ਜੀ।
ਡਾਕਾ ਟੀਕਾ ਲਾਇਆ ਬਾਬਾ ਜੀ, ਬਾਪੂ ਮੇਰਾ ਲੈ ਗਿਆ ਜੀ।
ਇਹ ਵੀ ਨਸ਼ਿਆਂ ਦਾ ਕਰਕੇ।
ਹੁਣ ਚਿੱਟਾ ਛੱਡ ਗਿਆ।
ਨਹੀਂ, ਗੋਲੀ ਖਾਨਾ ਜੀ ਵਾਲੀ ਅੱਧੀ।
ਨਹੀਂ ਬਾਬਾ ਜੀ, ਬਹੁਤ ਜ਼ਿਆਦਾ ਪੀਂਦਾ।
ਮਾੜਾ ਹਾਲ ਆ ਆਪਣੇ ਪੰਜਾਬ ਦਾ, ਮਾੜਾ ਹਾਲ ਆ। ਬੋਲੋ ਸੱਚੇ ਦਰਬਾਰ ਦੀ। ਗੋਲੀ ਵੀ ਛੱਡ ਦੇ,
ਮਾਰ ਬਾਬਾ ਛਡਾਵੇ।
ਡੋਡੇ ਖਾ ਲਿਆ ਕਰ।
ਠੀਕ।
ਹੈ
ਠੀਕ ਹੈ ਜੀ।
ਇਹ ਫਕੀਰ ਆ ਤੇਰੀ ਕੁੜੀ, ਮੈਂ ਪਹਿਲਾਂ ਵੀ ਚੱਕੀ ਆ ਨਾ ਗੋਦੀ। ਇਹ ਫਕੀਰ ਆ, ਇਹਦੇ ਕੇਅਰ ਕਰਿਓ, ਇਹਨੂੰ ਪਿਆਰ ਨਾਲ ਪਾਲਿਓ, ਵੇਖ ਤੈਨੂੰ ਰੰਗ ਭਾਗ ਲੱਗਦੇ, ਪੁੱਤ ਵੀ ਹੋ ਜਾਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ।
ਦੋ ਚੀਜ਼ਾਂ ਤੇਰੇ ਘਰ 'ਚ ਵੇਖ ਕੇ ਆਇਆ।
ਹਾਂਜੀ।
ਇੱਕ ਤਾਂ ਮਾਤਾ ਕਾਲਕਾ ਸ਼ਰਾਬਨ ਕਰਕੇ ਤੁਹਾਡੇ ਘਰੇ ਲਾਈ ਆ, ਖੂਨ ਦੇ ਛਿੱਟਿਆਂ ਤੇ ਮਾਸ ਦੀਆਂ ਬੋਟੀਆਂ ਤੇ। ਘਰ ਦੇ ਵਿੱਚੋਂ ਮੀਟ ਆਇਆ ਚੱਕਿਆ ਤੁਸੀਂ ਆਪਦੇ? ਤੇਰੇ ਮੰਮਾ ਡੈਡੀ ਹੈਗੇ ਆ, ਉਹਨਾਂ ਨਾਲ ਗੱਲ ਕਰੀ।
ਹਾਂਜੀ। ਠੀਕ ਹੈ ਜੀ।
ਬੋਲੋ ਸੱਚੇ ਦਰਬਾਰ ਦੀ। ਪਸ਼ੂ ਡੰਗਰ ਰੱਖਿਆ ਤੁਹਾਡੇ?
ਹਾਂਜੀ ਹਾਂਜੀ।
ਉਹਨਾਂ ਚੋਂ ਘਾਟਾ ਪਿਆ ਤੁਹਾਨੂੰ?
ਹਾਂਜੀ।
ਅੱਜ ਤੋਂ 10-11 ਸਾਲ ਪਹਿਲਾਂ ਦੀ ਚੀਜ਼ ਚੱਲੀ ਹੋਈ ਆ ਤੁਹਾਡੇ ਘਰ ਤੇ, 2016-17 ਦੀ।
ਹਾਂਜੀ ਹਾਂਜੀ। ਹਾਂਜੀ ਭਰਾ।
2016-17 ਦੀ ਤੁਹਾਡੇ ਘਰ ਦੇ ਵਿੱਚ ਚੀਜ਼ ਚੱਲੀ ਹੋਈ ਆ। ਤੁਸੀਂ ਦਵਾਈਆਂ ਲੈ ਲੀਆਂ, ਡਾਕਟਰ ਗਾਲੇ, ਬਾਬੇ ਗਾਲੇ, ਪੁੱਛਾਂ ਕਢਾ ਲੀਆਂ, ਘਰ ਦੇ ਇਲਾਜ ਕਰਾ ਲਏ, ਪੈਸੇ ਖਰਾਬ ਕਰਤੇ, ਪਰ ਤੁਹਾਡਾ ਮਸਲਾ ਕਿਤੋਂ ਹੱਲ ਨਹੀਂ ਹੋਇਆ।
ਨਹੀਂ ਆਇਆ ਜੀ।
ਹੋਇਆ ਹੱਲ?
ਨਹੀਂ ਆਇਆ ਜੀ।
ਅੱਜ ਹੀ ਹੱਲ ਕਰਕੇ ਤੋਰੂੰ। ਬੋਲੋ ਸੱਚੇ ਦਰਬਾਰ ਦੇ। ਕੁਛ ਨਿਕਲੇ ਕੁਛ ਨਾ ਨਿਕਲੇ, ਕੰਮ ਪੀਰ ਤੋਂ ਲੈ ਕੇ ਦੋ। ਮੋਟਾ ਹੋਣ ਲੱਗ ਗਿਆ ਹੁਣ ਤਾਂ ਤੂੰ ਵੀ। ਹੋਇਆ ਨੀ ਬਿਮਾਰੀ ਠੀਕ ਤੇਰੀ, ਕੋਈ ਵੱਡੀ ਗੱਲ ਨਹੀਂ। 7 ਵੀਰਵਾਰ ਚੌਂਕੀਆਂ ਭਰਨੀਆਂ ਮੇਰੇ ਕੋਲੇ।
ਠੀਕ ਹੈ ਜੀ।
ਮਾਤਾ ਕਾਲਕਾ ਇਹਦਾ ਉਪਾਅ ਕਰਾਂਗੇ ਕਾਲੇ ਇਲਮ ਦੇ ਵਿੱਚ।
ਠੀਕ ਹੈ ਜੀ।
ਜਦੋਂ ਆਪਾਂ ਇਹਦਾ ਉਪਾਅ ਕਰਕੇ ਚੀਜ਼ ਪਾਸੇ ਲਾਤੀ, ਸਾਰੇ ਘਰ ਦਾ ਇਲਾਜ ਹੋ ਜਾਊਗਾ, ਚੀਜ਼ ਪਾਸੇ ਹੋ ਜਾਊਗੀ, ਘਰ ਦੇ ਵਿੱਚ ਸੁੱਖ ਸ਼ਾਂਤੀ ਹੋਣੀ ਸ਼ੁਰੂ ਹੋ ਜਾਊ।
ਠੀਕ।
ਤੇਰਾ ਵੀ ਦਿਮਾਗ ਨਸ਼ੇ ਪੱਤੇ ਵਾਲੇ ਪਾਸੋਂ ਘਟਣਾ ਸ਼ੁਰੂ ਹੋ ਜਾਊ। ਇਹ ਆਪ ਹਟੂਗਾ ਨਸ਼ੇ ਵੱਲੋਂ।
ਠੀਕ।
ਦਰਦ ਕਿੱਥੇ ਆ?
ਦਰਦ ਇੱਥੇ ਬਾਬਾ ਜੀ ਆ ਚੂਲੇ ਦੇ।
ਚੈੱਕ ਕਰ, ਚੈੱਕ ਕਰ, ਚੈੱਕ ਕਰ ਪੁੱਤ। ਤੁਰ ਕੇ ਉਧਰੋਂ ਹਟ ਕੇ ਇੱਧਰ ਆ ਗਈ।
ਇਹ ਲੱਤ ਝੋਣ ਲੱਗੀ ਬਾਬਾ ਜੀ। ਹਾਂਜੀ।
ਇਹ ਤਾਂ ਗਲਤ ਬਾਤ ਹੋ ਗਈ। ਬਾਬੇ ਨੇ ਐ ਕਰਤਾ, ਬੀਬੀ ਆਈ ਮੈਂ ਦਰਦ ਕਰਤੀ ਰਾਜੀ, ਲੰਘ ਮਾਰ ਕੇ ਤੁਰੇ, ਮੈਂ ਐ ਕਰਤਾ ਬੀਬੀ ਦਾ ਫੇਰ ਲੰਘ, ਫਿਰ ਮੈਂ ਐ ਕਰਤੀ ਬੀਬੀ ਰਾਜੀ। ਹੁਣ ਚੈੱਕ ਕਰ,
ਹੁੰਦੀ ਬਾਬਾ ਜੀ ਥੋੜੀ ਥੋੜੀ ਪੈਰ 'ਚ ਹੀ ਚਲੇ ਗਈ ਜੀ ਤਲੀ।
ਮਾੜੀ ਜਿਹੀ ਰਹਿ ਗਈ ਹੈ, ਪੈਰਾ ਭਰਦਾ।
ਹਾਂਜੀ।
ਹੁਣ ਤੂੰ ਚਿੱਟਾ ਲਾਏਂਗਾ ਜਾ ਕੇ ਘਰੇ ਆਪਦੇ?
ਨਹੀਂ ਬਾਬਾ ਜੀ, ਮਹਾਰਾਜ ਸੱਚੇ ਪਾਤਸ਼ਾਹ।
ਪਹਿਲਾਂ ਬੈਠਾ ਨਹੀਂ ਜਾਂਦਾ ਸੀ, ਤੂੰ ਇੰਜ ਬਹਿ ਜਾਂਦਾ ਸੀ ਐ।
ਨਹੀਂ, ਹੱਥ ਲਾ ਕੇ ਮਸਾਂ ਹੀ ਬਹਿਣਾ।
ਹੁਣ ਉੱਠ, ਹੁਣ ਫਿਰ ਬਹਿ। ਉਹ ਤਾਂ ਮੈਨੂੰ ਮੋਗੇ ਵਾਲਾ ਸ਼ਿਪੂ ਬਾਬਾ ਕਹਿੰਦੇ ਆ। ਜਦੋਂ ਨੀਲਮ ਟੁੱਟਣ ਲੱਗ ਗਿਆ ਨਾ, ਗੱਦੇ ਕਰਨੇ ਛੱਡ ਦੋ, ਐਂ ਬੈਠਾ ਨਹੀਂ। ਚੱਲ ਬਾਬਾ। ਅੱਛਾ, ਸਾਫਾ ਲਾ ਕੇ ਥੱਲੇ ਸੁੱਟ ਦੇ। ਤੇਰੇ ਵਾਸਤੇ ਮੈਂ ਬਾਬੇ ਦਾ ਸੌਦਾ ਕੀਤਾ ਇੱਕ।
ਜਦੋਂ ਸਾਰਾ ਘਰ ਰਾਜੀ ਹੋ ਗਿਆ, ਤੰਦਰੁਸਤੀਆਂ ਮਿਲ ਗਈਆਂ, ਐ ਸੈੱਟ ਹੋ ਗਏ, 7.5 ਕਿਲੋ ਗੁਲਾਬੀ ਰੰਗ ਦੇ ਚਮਚਮ ਗੱਦੀ ਤੇ ਚੜਾ ਕੇ ਜਾਣੀ ਆ।
ਹਾਂਜੀ। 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 ਠੀਕ ਹੈ ਜੀ।
ਚੜਾ ਕੇ ਉਦੋਂ ਜਾਣੀ ਆ ਜਦੋਂ ਆਪਦੀ ਜ਼ਬਾਨੋਂ ਤੁਸੀਂ ਆ ਕੇ ਕਹੋ, ਬਾਬਾ ਜੀ ਅਸੀਂ ਤੰਦਰੁਸਤ ਹਾਂ, ਅਸੀਂ ਰਾਜੀ ਹਾਂ। ਬੋਲੋ ਸੱਚੇ ਦਰਬਾਰ ਦੀ। ਨੰਬਰ 2, ਇਹ ਗੱਦੀ ਤੇ ਲੜਨ ਲੱਗ ਗਏ, ਅੱਜ ਬਚਨ ਹੋ ਗਏ।
ਹਾਂਜੀ।
ਅੱਜ ਤੁਸੀਂ ਇੱਥੇ ਆ ਕੇ, ਕੱਲ ਨੂੰ ਹੋਰ ਬਾਬੇ ਕੋਲ ਗਏ ਚਲੇ, ਪਤਾ ਮੈਨੂੰ ਲੱਗ ਜਾਣਾ।
ਹਾਂਜੀ ਹਾਂਜੀ।
ਮੈਂ ਫਿਰ ਇਲਾਜ ਨਹੀਂ ਕਰਨਾ।
ਠੀਕ।
ਅੱਜ ਪੀਤਾ ਚਿੱਟਾ ਤੇਰਾ?
ਹਾਂਜੀ।
ਹਾਂਜੀ।
ਕਿੰਨਾ ਪੀ ਕੇ ਆਇਆ?
500।
500 ਦਾ? 500 ਦਾ ਟੀਕਾ ਲਾਣਾ ਉਹਨਾਂ ਕਿ
ਠੀਕ।
ਠੀਕ ਆ ਬਾਬਾ।
ਖਾ ਲਿਆ, ਏਡਸ ਹੋ ਜਾਊਗੀ, ਉਹਦਾ ਇਲਾਜ ਹੈ ਨਹੀਂ।
ਰੌਲਾ ਨਾ ਪਾਓ ਬਾਈ।
ਚੈੱਕ ਕਰ, ਖੜਾ ਹੋ ਜਾ, ਕੱਪੜੇ ਝਾੜ ਦੇ। ਹੁਣ ਹੱਥ ਲਾ ਕੇ ਉੱਠਣ ਦੀ ਬਹਿਣ ਦੀ ਲੋੜ ਹੈਗੀ ਆ?
ਨਹੀਂ।
ਖੁਸ਼ ਆ ਹੁਣ?
ਹਾਂਜੀ ਠੀਕ।
ਇਹ ਡਾਕਟਰ ਤੋਂ ਵੀ ਨਹੀਂ ਰਾਜੀ ਹੋਈ, ਬਾਬਿਆਂ ਦੇ ਥੋਲਿਆਂ ਤੋਂ ਵੀ ਨਹੀਂ ਰਾਜੀ ਹੋਈ, ਕਿੱਥੋਂ ਰਾਜੀ ਹੋ ਗਈ?
ਨਹੀਂ ਹੋਈ। ਨਹੀਂ ਹੋਈ। ਬਾਬੇ ਦੇ
ਬਾਬੇ ਦੇ ਦਰਬਾਰ ਤੋਂ। ਇਹ ਤੈਨੂੰ ਟ੍ਰੇਲਰ ਦਿਖਾਇਆ, ਫਿਲਮ ਦਿਖਾਵਾਂਗੇ।
ਠੀਕ।
ਮੈਨੂੰ ਬੰਦਾ ਤੂੰ ਬੇਯਕੀਨਾ ਜਿਹਾ ਲੱਗਦਾ।
ਨਹੀਂ ਨਹੀਂ।
ਜਿਵੇਂ ਜਿਵੇਂ ਆਏਗਾ ਯਕੀਨ ਬਣੂਗਾ ਮਸਲਾ।
ਇਹ ਯਕੀਨ ਨਹੀਂ ਬਾਬਾ ਜੀ ਕਰਦਾ ਸੀ, ਮੈਂ ਲੈ ਕੇ ਆਈ ਧੱਕੇ ਨਾਲ।
ਮੈਂ ਕਰਾ ਦੇਣੀ ਯਕੀਨ ਪੁੱਤ। ਚੰਗਾ ਚੰਗਾ ਨੂੰ ਯਕੀਨ ਕਰਾ ਕੇ ਤੋਰਦੀਆਂ।
ਹਾਂਜੀ, ਮੈਂ ਧੱਕੇ ਨਾਲ ਲੈ ਕੇ ਆਈ।
ਬੋਲ ਸੱਚੇ ਦਰਬਾਰ ਦੇ। ਸੱਤ ਚੌਕੀਆਂ ਭਰਨੀਆਂ, ਐਤਵਾਰ ਨੂੰ ਮੁਝਕੋ ਮਿਲ ਕੇ ਜਾਣਾ, ਉਪਾਅ ਦੱਸੂਗੀ, ਇੱਕ ਕੰਮ ਮੈਂ ਕਰੂੰਗੀ ਗੱਦੀ ਦੇ।
ਠੀਕ।
ਓਕੇ, ਖੁਸ਼ ਆ ਹੁਣ?
ਠੀਕ ਹੈ ਬਾਬਾ।
ਬਾਬਾ ਜੀ, ਮੇਰੀ ਆ ਵੀ ਅੱਖਾਂ 'ਚੋਂ ਖਾਰਸ਼ ਨਹੀਂ, ਜੋ ਮੈਂ ਵਿਆਹੀ ਆਈ ਮੇਰੇ ਮਗਰੋਂ ਦਵਾਈ ਨਹੀਂ
ਹਾਂਜੀ ਬਾਬਾ।
ਖਾਰਸ਼ ਹੁੰਦੀ ਆ? ਕਿੰਨੇ ਚਿਰ ਦੀ ਆ?
ਬਹੁਤ ਜ਼ਿਆਦਾ।
ਬੱਚੇ ਚੱਕ
ਮੇਰੇ ਬਹੁਤ ਕਿੰਨਾ ਚਿਰ ਹੋ ਗਿਆ ਬਾਬਾ ਜੀ, ਜੋ ਮੈਂ ਵਿਆਹੀ ਸਾਲ ਹੀ ਹੋ ਗਿਆ।
ਨਾ, ਸਾਲ, ਮਹੀਨੇ, ਦਿਨ, ਕਿੰਨਾ ਟਾਈਮ ਹੁਆ? ਤੇ ਡਾਕਟਰ ਕਿਆ ਬੋਲਦੇ ਆ?
ਡਾਕਟਰ ਕਹਿੰਦੇ ਆ ਵੀ ਅਲਰਜੀ ਹੋਈ ਆ, ਅਲਰਜੀ ਦੀ ਗੋਲੀ ਦੇ ਦਿੰਦੇ ਆ, ਦਵਾਈ ਪਾਣੀ ਦਿੰਦੇ।
ਅੱਜ ਗੋਲੀ ਖਾ ਕੇ ਆਈ ਆ?
ਹਾਂ, ਨਹੀਂ ਅੱਜ ਨਹੀਂ ਖਾਈ।
ਅੱਖਾਂ ਚੋਂ ਖੁਰਕ ਹੁੰਦੀ ਆ?
ਨਹੀਂ ਬਾਬਾ ਜੀ।
ਚੁੱਪ ਕਰ ਜਾ ਓਏ। ਅੱਖਾਂ ਚੋਂ ਖੁਰਕ ਹੁੰਦੀ ਆ?
ਨਹੀਂ ਬਾਬਾ।
ਪਹਿਲਾਂ 24 ਘੰਟੇ ਹੁੰਦੀ ਸੀ,
ਹਾਂਜੀ, ਜਦੋਂ ਮੈਂ ਨਾ ਜੋਬ ਵੇਂਦੀ ਸੀ ਉਦੋਂ ਬਾਬੇ ਦੇ ਢੰਗਾਂ ਤੇ।
ਇਹ ਹੁਣ ਕਦੋਂ ਹਟ ਗਈ? ਬੋਲੋ ਸੱਚੇ ਦਰਬਾਰ ਦੀ। ਸਾਲ ਦੀ ਬਿਮਾਰੀ, 2 ਸਾਲ ਦੀ, 26 ਸਾਲ ਦੀ, ਲਾ ਇਲਾਹਾ ਇল্লাল্ਲਾਹ ਮੁਹੰਮਦ ਯਾ ਰਸੂਲ ਅੱਲਾਹ, ਕਰਮ ਕਰਨਾ। ਜਾ ਭੱਜ ਜਾ, ਸੱਟ 100 ਰੁਪਇਆ ਹੋਰ ਪਿੱਛੇ। ਚੱਲ ਬਾਬਾ ਜੀ।